ਮੈਂ ਹੁਣ ਹਿਸਾਬ ਲਾ ਲਿਆ, ਜਿਹੜਾ ਤੂੰ ਪੱਟ ਪਟੀਆ ਕਰਦਾ ਏ, ਹਰੇਕ ਤੂੰ ਲੱਡੂ ਖਾਣ ਦੇ ਮਾਰੀ ਕਰਦਾ ਵੀ ਲੱਡੂ ਆਉਣਗੇ ਖਾਊ।
ਆਹ ਮਾੜਿਆ ਮੂੰਹ ਜਿਹਾ ਸਵਾਰਿਆ ਇਹਦਾ, ਤੂੰ ਲੱਡੂ ਲੈ ਕੇ ਆ।
ਤੂੰ ਸਾਰਿਆਂ ਨਾਲ ਇੱਕਣੇ ਕਰਦਾ ਹੋਵੇਗਾ ਲੱਡੂ ਖਾਣ ਦਾ ਮਾਰਾ।
ਪੰਜ ਲੱਡੂ, ਘੱਟੋ ਘੱਟ ਪੰਜ ਲੱਡੂ ਲੈ ਕੇ ਆਈ ਇਹਦੇ ਧਰਨ ਨੂੰ। ਨਾਲ ਉਹ ਪੰਜ ਲੱਡੂ ਡੱਬਾ ਯਾਨੀ ਕਿ ਪੂਰਾ ਲਈ, ਪੰਜ ਲੱਡੂ ਇੱਥੇ ਧਰਾਂਗੇ, ਨਾਲ ਲਾਵਾਂਗੇ ਧੂਫ।
ਨਾ ਪੰਜ ਦਾ ਕੀ ਹਿਸਾਬ ਆ? ਜਾਂ ਤਾਂ ਅੱਧਾ ਕਿਲੋ ਹੁੰਦਾ ਜਾਂ ਕਿਲੋ ਹੋਣਗੇ।
ਇੱਕ ਦਿਨ ਤਾਂ ਇਹਨੂੰ ਐਂ ਖੜਾਵਾਂਗੇ ਜਿੰਨੇ ਧੂਫ ਨਹੀਂ ਮੁੱਕਦੀ।
ਤੂੰ ਐ ਨਾ ਕਹਿ ਦੀ ਉੱਪਰ ਪੈਟਰੋਲ ਪਾ ਕੇ ਅੱਗ ਵੀ ਲਾਉਣੀ ਆ। ਵੀ ਤੂੰ ਲੱਡੂ ਲੁੱਡੂ ਕਰਨਾ, ਮੱਥਾ ਟੇਕਣਾ, ਪਹਿਲਾਂ ਤੂੰ ਇਹਨੂੰ ਠੀਕ ਕਰ, ਜਾਂ ਸੈਲਫ ਮਾਰਾਂਗੇ ਹਾਰ ਪਾ ਕੇ ਫੇਰ ਆਪਾਂ ਮੱਥਾ ਟੇਕਾਂਗੇ।
ਨਾਲ ਇਹਦੀ ਚਾਬੀ ਲੈ ਕੇ ਆ ਘਰੋਂ।
ਚਾਬੀ ਚੁੱਬੀ ਨਹੀਂ, ਲੋਕ ਲੂਕ ਬਾਹਰ ਲਈ ਨੇ, ਪਤਾ ਨਹੀਂ ਚਾਬੀ ਕਿੱਥੇ ਹੋਣੀ ਹੈ।
ਆ ਕੇ ਚੱਕੀ ਫਿਰਦਾ ਤੂੰ? ਜਾ ਜੇ ਕੰਮ ਸ਼ੁਰੂ ਕਰਾਉਣਾ, ਲੱਡੂ ਲਿਆ ਫਿਰ ਕਰੀਏ।
ਹੁਣ ਲੱਡੂ ਵੀ ਲਿਆਉਣਾ ਫਿਰ, ਤੂੰ ਐਂ ਦੱਸ ਵੀ ਹੁਣ ਹੋ ਜੂ?
ਹਾਂ ਹੋ ਜੂ ਜਮਾ, ਤੈਨੂੰ ਯਾਰ ਤਸੱਲੀ ਕਰਾ ਕੇ ਤੋਰਾਂਗੇ।
ਮੇਰਾ ਰਿਸ਼ਤਾ ਵੀ ਹੋ ਜੂ ਨਾਲ?
ਰਿਸ਼ਤਾ 2 ਮਹੀਨਿਆਂ ਚ ਲੱਭਾਂਗੀ ਕੋਈ ਤਾਂ ਤੇਰਾ, ਹੁਣ ਕਿਸੇ ਦਾ ਕਰਾਂਗੀ।
ਤੂੰ ਝੋਣਾ ਲੰਗੜੀ ਲੁੱਲੀ ਜੀ ਲੱਭਦੀ,
ਉਹ ਲੰਗੜੀ ਲੁੰਗੜੀ ਨਹੀਂ, ਵਧੀਆ ਲੱਭਾਂਗੇ ਤੇਰੇ ਤੇਰੇ ਮੇਚ ਦੀ।
ਜਿਹੜੇ ਤੇਰੇ ਗੱਲਾਂ ਬਾਤਾਂ ਲੱਗਦੀਆਂ ਨੇ, ਤੂੰ ਇਹੋ ਜਿਹੀ ਕਰਾਉਂਦਾ ਹੋਊਗਾ ਰਿਸ਼ਤੇ ਲੰਗੜੀ ਲੁੱਲੀਆਂ ਵਾਲੇ।
ਉਹ ਬਾਈ ਇੱਥੇ ਨਾ ਵੱਡਾ ਗੁਰੂ ਘਰ ਆ, ਉੱਥੇ ਜਾ ਕੇ ਮੱਥਾ ਟੇਕਿਆ ਕਰ ਤੂੰ, ਬਾਕੀ ਮੇਰੇ ਤੇ ਛੱਡ ਦੇ। ਉੱਥੇ ਸੁੱਖ ਸਾਖ ਸੁੱਖ ਲਾ ਉੱਥੇ, ਠੀਕ ਹੈ, ਤੇ ਬਾਕੀ ਕੰਮ ਮੇਰੇ ਤੇ ਛੱਡ ਦੇ। ਤੂੰ ਹਿੰਮਤ ਮਾਰ ਕੇ ਲੱਡੂ ਲਿਆ, ਪਹਿਲਾਂ ਤੇਰੇ ਬਜ਼ੁਰਗਾਂ ਨੂੰ ਲਾਹੀਏ ਇਹ ਤੋਂ।
ਨਾ ਲੱਡੂ ਵਾਲਾ ਤੇ ਯਾਰ ਤੂੰ ਮੈਂ ਦੇਖ ਲਿਆ ਇੱਕ ਤੇਰਾ ਹਿਸਾਬ, ਤੇਰਾ ਜੀ ਕਰਦਾ ਲੱਡੂ ਖਾਣ ਨੂੰ, ਰੁਪਈਏ ਤੂੰ ਆਪ ਲਾ ਲਾ ਲੱਡੂਆਂ ਤੇ, ਸਾਡੀ ਜੇਬਾਂ 'ਚ ਹੀ ਨੇ।
ਯਾਰ ਬਜ਼ੁਰਗ ਤੁਹਾਡੇ, ਬਜ਼ੁਰਗ ਤੁਹਾਡੇ।
ਫਿਰ ਉੱਥੇ ਸਮਾਧਾਂ ਤੇ ਟੇਕ ਦਾਂਗੇ ਮੱਥਾ ਬਜ਼ੁਰਗਾਂ ਨੂੰ।
ਉਹ ਸਮਾਧਾਂ ਸਮੂਦਾਂ, ਇਹ ਵੀ ਸਮਾਧ ਹੈ, ਜਿਉਂਦੀ ਜਾਂਦੀ ਸਮਾਧ ਰੋੜੀ ਫਿਰਦੇ ਹੋ ਤੁਸੀਂ। ਇਹਨੂੰ ਸਾਧਨ ਕੌਣ ਕਹਿੰਦਾ?
ਇਹਨੂੰ ਤਾਂ ਨਿਸ਼ਾਨੀ ਕਹਿੰਦੇ ਨੇ ਪਿਆਰ ਦੀ। ਸਾਡਾ ਪੜਦਾਦਿਆਂ ਨਾਲ ਪਿਆਰ ਆ, ਪੜਦਾਦੇ ਨੇ ਰੱਖਿਆ, ਫਿਰ ਦਾਦੇ ਨੇ ਰੱਖਿਆ, ਫਿਰ ਮੇਰੇ ਬਾਪ ਨੇ ਰੱਖਿਆ, ਹੁਣ ਮੈਂ, ਹੁਣ ਗਾਹਾਂ ਮੇਰੇ ਜਵਾਕ ਚਲਾਉਣਗੇ।
ਆ ਬੜੀ
ਅਸੀਂ ਪੀੜ੍ਹੀ ਦਰ ਪੀੜ੍ਹੀ ਨਿਸ਼ਾਨੀ ਦਿੰਦੇ ਆਉਂਦੇ ਆ ਵੀ ਨਿਸ਼ਾਨੀ ਹੋਵੇ।
ਬੱਲੇ ਬੱਲੇ ਬੱਲੇ, ਨਿਸ਼ਾਨੀ ਸਾਂਭਣੀ ਵੀ ਸਿਖਾਓ ਪੀੜ੍ਹੀਆਂ ਨੂੰ ਤੁਹਾਡੀ ਨੂੰ।
ਸਾਂਭੀ ਵੀ ਆ, ਤਾਂ ਹੀ ਤਾਂ ਤੇਰੇ ਕੋਲ ਲਿਆਇਆ।
ਆ ਮੈਂ ਲਾਇਆ ਹਿਸਾਬ ਜਾਂ ਤੇਰਾ ਜਦੋਂ ਰਿਸ਼ਤਾ ਕਰਾਇਆ, ਤੇਰੀ ਬਹੂ ਨੂੰ ਮੈਨੂੰ ਇਹ ਸਮਝਾਉਣਾ ਪੈਣਾ ਵੀ ਭਾਈ ਇਹਨੂੰ ਸਾਂਭ ਕੇ ਰੱਖੀ, ਇਹ ਤਾਂ ਇਹਨਾਂ ਦੀ ਜੱਦੀ ਪੁਸ਼ਤਾਨੀ ਚੀਜ਼ ਹੈ। ਇਹਨਾਂ ਨਾਲ ਕਿੱਲੇ ਕੁੱਲੇ ਦਾ ਡੰਗਰਾਂ ਵਾਲੀ ਨੇ ਵੀ ਆਹੀ ਆ ਲੈ ਦੇ ਕੇ ਇੱਕ
ਜੇ ਇਹਦਾ ਸਮਾਨ ਆ ਜਿਹੜਾ, ਉਹ ਵੀ ਮੈਨੂੰ ਲੱਗਦਾ ਤੈਨੂੰ ਬਾਹਰੋਂ ਬੂਰੋਂ ਹੀ ਮੰਗਾਉਣਾ ਪਊਗਾ।
ਸਮਾਨ ਤਾਂ ਇਹਦਾ ਮਿਲਦਾ ਉਰੇ ਆਪਣੇ, ਸਾਰਾ ਕੁਝ ਮਿਲਦਾ ਇਹ ਹੈ, ਬਸ ਲੱਭਣਾ ਪਊਗਾ।
ਠੀਕ ਹੈ
ਤਾਂ ਹੀ ਤਾਂ ਤੈਨੂੰ 2 ਮਹੀਨੇ ਗਏ ਨੇ।
ਨਾ, ਲੱਭਣ ਨੂੰ ਤਾਂ ਹੋਇਆ ਵਾ
ਉਹ ਇਹਨੂੰ ਕੌਣ ਚਲਾਉਂਦਾ? ਇਹਦਾ ਟੋਆ ਟੂਆ ਪੱਟ ਕੇ ਜਿਹੜਾ ਸਮਾਨ ਆਪਾਂ ਯਾਨੀ ਕਿ ਜ਼ਿਆਦਾ ਡੂੰਘਾ ਸਾਂਭਿਆ ਹੋਇਆ ਸਮਾਨ, ਉਹ ਤਾਂ ਦੇਖਣਾ ਪਊ। ਹਫ਼ਤਾ 10 ਦਿਨ ਦਾ ਤਾਂ ਸਮਾਨ ਲੱਭਣ ਨੂੰ ਲੱਗ ਜਾਣਗੇ ਸਾਨੂੰ।
ਨਾ, ਸਮਾਨ ਟੋਆ ਕਿੱਥੇ ਪੱਟ ਲਿਆ ਤੈਂ?
ਯਾਰ ਜਿਹੜਾ ਜ਼ਿਆਦਾ ਪੁਰਾਣਾ ਹੁੰਦਾ, ਜਿਵੇਂ ਇਹ ਤਾਂ ਤੈਨੂੰ ਇੱਕ ਗੱਲ ਕਹੀ ਹੈ ਮੈਂ, ਤੂੰ ਗੱਲ ਸਮਝਦਾ ਨਹੀਂ ਹੈਗਾ।
ਅੱਛਾ,
ਇਹਦਾ ਸਮਾਨ ਤਾਂ ਪਿੱਛੇ ਭਰਿਆ ਪਿਆ, ਘੱਟੋ ਘੱਟ ਇਹਦਾ ਸਮਾਨ ਲੱਭਣ ਲੱਭਣ ਨੂੰ ਆਪਾਂ ਨੂੰ ਹਫ਼ਤਾ 10 ਦਿਨ ਚਾਹੀਦਾ। ਕਰੈਂਕਾਂ ਕਰੂੰਕਾਂ ਸਾਰੀਆਂ, ਪਿਸਟਨ ਪੁਸਟਨ, ਹੋਰ ਕੱਲੀ ਕੱਲੀ ਚੀਜ਼।
ਹਫਤਾ 10 ਦਿਨ, ਮੈਂ ਤਾਂ ਛੇਤੀ ਆ, ਕਾਹਲੀ ਆ।